ਕਿ ਦੁੱਲੇ ਦੇ ਗੋਲੀਆਂ ਵੱਜੀਆਂ ਬੱਗੇ ਆਏ ਦੇ, ਸਾਰਿਆਂ ਨੂੰ ਪਤਾ ਕਿੰਨੇ ਮਾਰੀਆਂ।
ਹਾਂਜੀ। ਅੱਛਾ।
ਕਿ ਪ੍ਰੇਅਰ ਨੇ ਨਾਂ ਲਿਆ ਉਹ ਪ੍ਰੇਅਰ ਦਾ?
ਨਹੀਂ ਲਿਆ।
ਦੱਸ, ਸਾਰਿਆਂ ਨੂੰ ਦੱਸ ਪਤਾ।
ਤੇ ਫਿਰ ਸੰਦੀਪ ਭਲਵਾਨ ਦਾ ਵੀ ਪਤਾ ਹੋਊਗਾ ਇਸ
ਜਾਂ ਪ੍ਰੇਰਾਂ ਨੂੰ ਸਾਰਿਆਂ ਨੂੰ ਪਤਾ ਕੀ ਗੱਲ ਕੀ ਕੁ- ਕੂੰਦਾ ਕੌਣ ਹੈ ਕੋਈ। ਹੁਣ ਮੈਂ ਥੋੜਾ ਕੂਣਾ ਯਾਰ, ਮੈਂ ਇੱਥੇ ਬੈਠਾ, ਮੈਂ ਨਾਂ ਲਵਾਂ ਗੋਲੀ ਮਾਰ ਕੇ ਗਾਂਹ ਜਾਣ।
ਹੂੰ ਹੂੰ
ਆਪਾਂ ਮੈਚ ਖੇਡਣ ਆਏ ਆ, ਕੀ ਨਾਂ ਲੈ ਕੇ ਗਏ ਨੇ, ਕੀ ਕਰਨਾ।
ਹੂੰ।
ਤਾਈਓ ਤਾਈਓ ਬਾਹਰੋਂ ਦੁਨੀਆ ਤਾਈਓ ਨਹੀਂ ਆਉਂਦੀ, ਇਸੇ ਗੱਲੋਂ ਨਹੀਂ ਆਉਂਦੀ ਉਸਤਾਦ।
ਉੱਦਾਂ ਦਾ ਆਪਣੇ ਕਮੈਂਟਰੀ ਵਾਲੇ ਹ- ਹਨੇਰੇ ਤੇ ਵੀ ਬੋਲਦੇ ਆ ਹਨਾ, ਜੇ ਪਲੇਅਰ ਗਰਾਊਂਡ 'ਚ ਟਾਈਮ ਨਾਲ ਨਾ ਆਵੇ ਉੱਤੇ ਵੀ ਬੋਲਦੇ ਆ, ਜੇ ਕਮੇਟੀ ਵਾਲੀ ਗਲਤੀ ਹੋ ਉੱਤੇ ਵੀ ਬੋਲਦੇ ਆ।
ਹੂੰ ਹਾਂ ਹਾਂ
ਇਸ ਚੀਜ਼ ਬਾਰੇ ਨਾ ਕਾਹਤੋਂ ਨਹੀਂ ਬੋਲਦੇ?
ਯਾਰ, ਇਹ ਤੇ ਆਪ ਉਹਨਾਂ ਦੇ ਪਾਸ ਮਾਰਦੇ ਹੁੰਦੇ ਕਮੈਂਟਰ ਮੂੰਹ ਦੇ ਅੱਧੇ, ਮੈਂ ਮੂੰਹ ਦੇ ਆਂਦਾ, ਅੱਧੇ ਕਮੈਂਟਰਾਂ ਨੂੰ ਗੈਂਗਸਟਰਾਂ ਦੇ ਫੋਨ ਆਉਂਦੇ, ਅੱਧੇ ਕਮੈਂਟਰਾਂ ਨੂੰ। ਵੇਖ ਲਈ ਭਲਾ ਕਬੱਡੀ ਉਸਤਾਦ ਐਂਡ ਤੇ ਆਈ, ਉਹ ਤੈਨੂੰ ਆਖਿਆ ਐਂਡ ਤੇ ਕਬੱਡੀ ਕਬੱਡੀ ਬਚਾਉਣੀ ਹੈ, ਗੈਂਗਸਟਰ ਬੰਦੇ ਕੱਢਣ ਤੇ ਇਕੱਲੇ ਕਬੱਡੀ ਆਏ ਵਿੱਚ ਬਾਣ ਬਾਠੀ ਗਈ।
ਅੱਛਾ। ਹੂੰ ਹੂੰ।
ਉਹਨਾਂ ਨੂੰ ਹੱਥ ਜੋੜ ਉਹਨਾਂ ਉਹਦੇ, ਭਾਜੀ ਤੁਸੀਂ ਆਪਣੇ ਦਾ, ਅਸੀਂ ਆਪਣੇ ਦਾ। ਉਹਨਾਂ ਅੱਗੇ ਕੀ ਜੋੜ ਚੱਲਣਾ ਆਪਣਾ ਉਸਤਾਦ? ਉਹਦੇ ਆਏ ਗੈਂਗਸਟਰ ਆ, ਉਹਦੇ ਅੰਦਰ ਬੈਠੇ, ਹੁਣ ਆਪਾਂ ਬੈਠੇ ਇੱਥੇ ਉਸਤਾਦ ਭਰਾ, ਕੋਈ ਆ ਗਏ ਆਖਣ ਫੋਟੋ ਲਵਾਉਣੀ, ਫੋਟੋ ਬੰਦ ਦੇ ਗੋਲੀ ਠੋਕ ਜਾਣ, ਕੀ ਕਰਨਾ ਆਪਾਂ?
ਸਹੀ ਗੱਲ। ਹੂੰ ਹੂੰ। ਕੀ ਗੱਲ ਹੈ।
ਕਿੰਨੇ ਟਿਕਣਾ ਤੇ ਕਿਸੇ ਨੇ ਨਹੀਂ ਲਾਗੇ ਲੱਭਣਾ ਆਪਣੇ ਕਿ ਗੋਲੀ ਵੱਜ ਗਈ, ਕੀ ਲੱਭਣਾ।
ਹੂੰ।